ਹਾਂਜੀ, ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। ਕਿਵੇਂ ਹੋ ਸਾਰੇ ਜਾਣੇ? ਸਵਾਗਤ ਹੈ ਤੁਹਾਡਾ ਸਾਡੇ YouTube channel ਤੇ ਅੱਜ ਦੇ ਬਲੌਗ ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਠੀਕ ਹੈ ਜੀ। ਐਂਡ ਵੀਰਪਾਲ ਹੋ ਗਈ ਅਪਸੈਟ ਕਿਉਂਕਿ ਸੂਟ ਨਹੀਂ ਹੈਗਾ ਕੰਪਲੀਟ ਵੀਰਪਾਲ ਦੇ ਕਲਾਇੰਟ ਦਾ। ਇੱਧਰ ਰਣਵਿੰਦਰ ਸਿੰਘ ਜੀ, ਠੀਕ ਹੋ ਤੁਸੀਂ? ਇੱਧਰ ਜੁਝਾਰ ਸਿੰਘ ਜੀ ਖੇਡ ਰਹੇ ਨੇ, ਕਿਤੇ ਚੁੰਨੀ ਨੂੰ ਉੱਪਰੋਂ ਲਾਹ ਲੈਂਦੇ ਨੇ, ਕਿਤੇ ਉੱਪਰ ਦੇਖਦੇ ਨੇ, ਕਿਤੇ ਨੀਚੇ ਦੇਖਦੇ ਨੇ, ਬਸ ਫਿਰਦੇ ਨੇ ਟਹਿਲਦੇ ਹੈ। ਰਿੱਕੀ, ਇੱਧਰ ਆਪਾਂ ਅੱਜ ਪੂਰੀ ਸੁਸਤੀ ਮਾਰ ਰਹੇ ਹਾਂ ਕਿਉਂਕਿ ਲੇਟ ਆਏ ਹਾਂ ਆਪਾਂ ਘਰੇ ਅੱਜ ਬੁਟੀਕ ਤੇ।
ਸੁਸਤੀ ਮਾਰ
ਤੇ ਮੈਂ ਤੁਹਾਨੂੰ ਨਵੇਂ ਨਵੇਂ ਡਿਜ਼ਾਈਨ ਦਿਖਾਉਣੀ ਆ। ਰਿੱਕੀ, ਅੱਜ ਮੈਂ ਬਹੁਤ ਥੱਕ ਗਈ, ਪਲੀਜ਼ ਮੇਰੇ ਪੈਰ ਘੁੱਟੋ, ਬਾਹਲੇ ਦੁਖੀ ਜਾਂਦੇ ਆ। ਆ ਚੱਕ 500 ਰੁਪਇਆ ਲੈ ਲੈ ਯਾਰ, ਪੈਰ ਘੁੱਟ ਦੇ।
ਯਾਰ ਲੈ ਲਾ।
ਤੂੰ ਯਾਰ 2000 ਰੁਪਇਆ ਲੈ ਲੈ ਮੇਰੇ ਤੋਂ, ਮੇਰੇ ਪੈਰ ਘੁੱਟ ਦੇ। ਦੱਸੋ।
ਤੂੰ 10,000 ਲੈ ਲੈ, ਮੇਰੇ ਘੁੱਟ ਦੇ।
ਲਿਆਓ, ਦਿਓ 10,000, ਮੈਂ ਘੁੱਟ ਦੂੰ ਤੁਹਾਡੇ ਪੈਸੇ, ਮੈਂ ਪੱਕਾ ਘੁੱਟ ਦੂੰਗੀ। ਮੈਂ ਤਾਂ ਧਰਮ ਪਤਨੀ ਆ ਨਾ, ਮੈਨੂੰ ਤਾਂ ਖਿਆਲ ਰੱਖਣਾ ਪੈਣਾ। ਤੁਸੀਂ 10,000 ਗੂਗਲ ਪੇ ਕਰੋ, ਮੈਂ ਝੁਕ ਜੂੰਗੀ। ਇਸ ਲਈ ਤਾਂ ਰਿੱਕੀ ਮੈਂ ਝੁਕ ਸਕਦੀ ਆ। ਜੇ ਤੁਸੀਂ 10,000 ਰੁਪਏ ਦੀ ਗੱਲ ਕਰਦੇ ਹੋ, ਮੈਂ ਝੁਕ ਸਕਦੀ ਆ। ਦੇਖਿਓ, ਮੈਂ ਤੁਹਾਨੂੰ ਇੱਕ ਗੱਲ ਦੱਸਦੀ ਆ, ਸੁਣਿਓ। ਮੈਂ ਕੱਲ ਇੱਕ ਵੀਡੀਓ ਦੇਖੀ ਬਈ, ਇੱਕ ਭਾਈ ਆ ਨਾ ਸ਼ਰਾਬ, ਮਤਲਬ ਸ਼ਰਾਬ ਪੀ ਕੇ ਆਉਂਦਾ ਹੁੰਦਾ ਘਰੇ, ਉਹਦੀ ਘਰ ਵਾਲੀ ਐ ਬੇਲਣਾ ਚੱਕੀ ਖੜੀ ਹੁੰਦੀ ਆ, ਕਹਿੰਦੀ ਆ ਵੀ ਆਨੇ ਦੋ ਉਸਕੋ, ਮਤਲਬ ਕਿ ਮੈਂ ਪੰਜਾਬੀ ਚ ਦੱਸ ਰਹੀ ਹਾਂ, ਉਹ ਹਿੰਦੀ ਚ ਸੀ ਵੀ, ਕਹਿੰਦੀ ਆਉਣ ਦੇ ਉਹਨੂੰ। ਤੇ ਉਹ ਵੀ ਐਂ ਜੇ ਦੇਖ ਲੈਂਦਾ ਉਹਲੇ ਖੜ ਕੇ ਵੀ ਯਾਰ ਵੀ ਅੱਜ ਤਾਂ ਪੈਣਗੀਆਂ ਹਨਾ, ਵੀ ਬੇਲਣਾ ਚੱਕੀ ਖੜੀ ਆ। ਤੇ ਉਹ ਨਾ ਐਂ ਜੇਬ ਚੋਂ ਪੈਸੇ ਕੱਢਦਾ ਗਾ, ਐਂ ਗਿਣਦਾ ਗਿਣਦਾ ਅੰਦਰ ਆ ਜਾਂਦਾ। ਉਹ ਉਹਦੀ ਜਿਹੜਾ ਬੇਲਣਾ ਹੁੰਦਾ ਉਹ ਪਰੇ ਧਰ ਦਿੰਦੀ ਆ ਹਨਾ। ਉਹ ਐਂ ਗਿਣਦਾ ਗਿਣਦਾ ਕਹਿੰਦਾ, ਅੱਜ ਮੈਂ ਪੀ ਕੇ ਆਇਆ। ਕਹਿੰਦੀ, ਕੋਈ ਗੱਲ ਨਹੀਂ ਬਾਬੂ, ਫਿਰ ਕੀ ਹੈ ਜੇ ਤੁਸੀਂ ਪੀ ਕੇ ਆਏ ਹੋ, ਕਿੱਡੀ ਕੁ ਗੱਲ ਆ। ਕਹਿੰਦਾ, ਅੱਜ ਮੈਂ ਰੋਟੀ ਗਰਮ ਖਾਣੀ ਹੈ। ਕਹਿੰਦਾ, ਕੋਈ ਗੱਲ ਨਹੀਂ, ਕਹਿੰਦੀ ਬਾਬੂ ਮੈਂ ਤੱਤੀਆਂ ਤੱਤੀਆਂ ਲਾਹ ਕੇ ਦੂੰ। ਉਹਨੂੰ 200 ਰੁਪਇਆ ਦਿੰਦਾ, ਪੈਰ ਘੁੱਟ ਕਹਿੰਦਾ ਮੇਰੇ। ਕੋਈ ਗੱਲ ਨਹੀਂ, ਕਹਿੰਦੀ ਬਾਬੂ ਘੁੱਟੂੰਗੀ। ਫਿਰ ਉਹਨੂੰ 500 ਰੁਪਇਆ ਦੇ ਦਿੰਦਾ, ਕਹਿੰਦਾ ਜਾ ਗਰਮ ਫੁਲਕੇ ਲੈ ਕੇ ਆ। ਫਿਰ ਉਹਨੂੰ 1000 ਰੁਪਇਆ ਦੇ ਦਿੰਦਾ, ਕਹਿੰਦਾ ਜਾ ਖੀਰ ਬਣਾ ਮੇਰੇ ਵਾਸਤੇ। ਫਿਰ ਉਹਨੂੰ 2000 ਰੁਪਇਆ ਦੇ ਦਿੰਦਾ, ਕਹਿੰਦਾ ਜਾ ਆਹ ਕੰਮ ਕਰ ਮੇਰਾ। ਫਿਰ ਕੀ, ਇਹ ਤੋਂ ਬਾਅਦ ਉਹ ਸਾਰੇ ਪੈਸੇ ਉਹਨੂੰ ਦੇ ਦਿੰਦਾ। ਫਿਰ ਕਹਿੰਦਾ, ਕਿਉਂ ਦੇਖੀ ਟ੍ਰਿਕ? ਕਹਿੰਦਾ ਜਿਹੜੀਆਂ ਬੁੜੀਆਂ ਹੁੰਦੀਆਂ ਨੇ, ਕਹਿੰਦਾ ਇਹ ਸਿਰਫ ਪੈਸੇ ਦੀਆਂ ਭੁੱਖੀਆਂ ਹੁੰਦੀਆਂ ਨੇ। ਕਹਿੰਦਾ ਅੱਜ ਤੋਂ ਬਾਅਦ, ਕਹਿੰਦਾ ਮੈਂ ਕਿੰਨੀ ਮਰਜ਼ੀ ਦਾਰੂ ਪੀ ਕੇ ਆਵਾਂ, ਬਸ ਕਹਿੰਦਾ ਜੇਬ 'ਚ ਪੈਸਾ ਹੋਣਾ ਚਾਹੀਦਾ, ਇੱਜ਼ਤ ਆਪਣੇ ਆਪ ਮਿਲੂਗੀ। ਇਹ ਕਹਿੰਦਾ ਹੁੰਦਾ ਹਨਾ ਜੀ ਯਾਰ। ਪਾ ਦੋ ਵਿੱਚ। ਡਿਜ਼ਾਈਨਿੰਗ ਸੋਹਣੀ ਲੱਗੀ, ਉਵੇਂ ਹੋ ਗਈ।
Oh my God, Gagan nails ਕਿੱਥੋਂ ਕਰਾਏ ਨੇ? Oh my God, really really beautiful. Gagan, ਕਿੱਥੋਂ ਕਰਾਏ ਨੇ?
ਇਹ ਦੀਦੀ ਨੇ ਕਰਵਾ ਕੇ ਦਿੱਤੇ ਨੇ।
ਕਿਹੜੀ ਦੀਦੀ ਨੇ ਕਰਾਏ ਨੇ?
ਹੈਗੀ ਆ, ਦੱਸਦੇ ਨਹੀਂ ਅਸੀਂ।
ਦੱਸ ਦੋ, ਮੈਂ ਵੀ ਕਰਾ ਲੂੰਗੀ ਉਹ ਦੀਦੀ ਤੋਂ।
ਨਹੀਂ, ਅਸੀਂ
ਐ ਨਾ ਕਰੋ ਯਾਰ, ਦੱਸ ਦੋ ਯਾਰ ਪਲੀਜ਼।
ਐਵੇਂ ਹਰ ਇੱਕ ਗੱਲ ਹਰ ਇੱਕ ਨੂੰ ਨਹੀਂ ਦੱਸੀ ਜਾਂਦੀ ਹੁੰਦੀ।
ਐ ਨਾ ਕਰ ਯਾਰ, ਮੈਂ ਹਰ ਇੱਕ 'ਚ ਨਹੀਂ ਆਉਂਦੀ, ਪਲੀਜ਼ ਭੈਣ ਬਣ ਕੇ ਦੱਸ ਦੇ ਯਾਰ।
ਜਿਹੜੇ ਪੁੱਛ ਰਹੇ ਆ ਉਹਨਾਂ ਨੇ ਕਰਾਏ।
ਲਓ ਵੀ, ਜੁਝਾਰ ਸਿੰਘ ਜੀ ਦਾਦਾ ਜੀ ਦੇ ਟਰੈਕਟਰ ਤੇ ਝੂਟੇ ਲੈਂਦੇ ਹੋਏ। ਕਹਿੰਦਾ ਮੈਂ ਚਲਾਉਂਗਾ ਅੱਜ ਟਰੈਕਟਰ। ਚਲਾ ਲਾ ਪੁੱਤ, ਚਲਾ ਲਾ। ਲਓ ਵੀ, ਆਪਾਂ ਪਹੁੰਚ ਗਏ ਸੀਗੇ ਘਰ ਤੇ ਅੱਜ ਆਪਾਂ ਬਣਾਉਣੀਆਂ ਨੇ ਦੋ ਤਰ੍ਹਾਂ ਦੀਆਂ ਸਬਜ਼ੀਆਂ, ਠੀਕ ਹੈ। ਇੱਕ ਭਿੰਡੀ ਬਣਾਵਾਂਗੇ, ਇੱਕ ਬਣਾਵਾਂਗੇ ਦਾਲ ਆਪਾਂ, ਠੀਕ ਹੈ। ਪਹਿਲਾਂ ਆਪਾਂ ਬਣਾਉਣੇ ਆ ਭਿੰਡੀ, ਫਿਰ ਬਣਾਵਾਂਗੇ ਆਪਾਂ ਦਾਲ। ਲਓ ਵੀ, ਇੱਧਰ ਆਪਾਂ ਪਹਿਲਾਂ ਭਿੰਡੀਆਂ ਨੂੰ ਭੁੰਨ ਰਹੇ ਹਾਂ, ਇੱਧਰ ਆਪਾਂ ਪਿਆਜ਼ ਨੂੰ ਭੁੰਨ ਰਹੇ ਹਾਂ। ਪਿਆਜ਼, ਇੱਧਰ ਭਿੰਡੀਆਂ, ਦੋਨਾਂ ਨੂੰ ਭੁੰਨ ਰਹੇ ਹਾਂ ਆਪਾਂ। ਮੰਮੀ, ਚੁੰਨੀ ਬਹੁਤ ਬਿਊਟੀਫੁਲ ਲੱਗ ਰਹੀ ਆ। ਚੁੰਨੀ ਬਹੁਤ ਬਿਊਟੀਫੁਲ ਲੱਗ ਰਹੀ ਆ, ਬਹੁਤ ਸੋਹਣੀ ਲੱਗ ਰਹੀ ਆ। ਲਓ ਵੀ, ਮੰਮੀ ਗਏ ਬਾਬੇ ਸ਼ਹੀਦਾਂ ਦੇ ਮੱਥਾ ਟੇਕਣ, ਠੀਕ ਆ। ਆਪਾਂ ਬਣਾ ਰਹੇ ਆ ਸਬਜ਼ੀ। ਬਸ ਬਣੀ ਜਾਂਦੀਆਂ ਨੇ, ਕੇਰਾਂ ਇਹਦੀਆਂ ਲਾਲਾਂ ਜਿਹੀਆਂ ਖਤਮ ਹੋ ਜਾਣ, ਫਿਰ ਨੂਣ ਮਿਰਚ ਪਾਵਾਂਗੇ ਆਪਾਂ। ਸਾਰੇ ਪੁੱਛੀ ਜਾਂਦੇ ਆ ਵੀ ਦੀਦੀ ਤੁਸੀਂ ਅੱਜ ਵਾਲੇ ਵਲੌਗ ਦੇ ਵਿੱਚ ਫੇਸ ਤੇ ਕੀ ਲਾਇਆ, ਫੇਸ ਜ਼ਿਆਦਾ ਹੀ ਚਮਕੀ ਜਾਂਦਾ। ਬਾਈ ਮੈਂ ਕੁਝ ਵੀ ਨਹੀਂ ਲਾਇਆ, ਸਨਸਕਰੀਨ ਲਾਈ ਆ ਬਸ, ਕੁਝ ਨਹੀਂ ਲਾਇਆ ਹੋਰ ਫੇਸ ਤੇ, ਠੀਕ ਹੈ। ਕਿਉਂਕਿ ਪਤਾ ਕੀ ਆ, ਹੁਣ ਨਾ ਮੇਰੀ ਕੇਅਰ ਕਰਨੀ ਬਹੁਤ ਜ਼ਰੂਰੀ ਸੀ। ਮੇਰੇ ਫੇਸ ਦੀ ਕੇਅਰ ਮੈਨੂੰ ਬਹੁਤ ਜ਼ਰੂਰੀ ਸੀ, ਕਿਉਂਕਿ ਕਾਫੀ ਸਾਰੀਆਂ ਕੁੜੀਆਂ ਸੀ, ਠੀਕ ਆ ਬਾਈ, ਪ੍ਰੈਗਨੈਂਸੀ ਤੋਂ ਬਾਅਦ ਬਹੁਤ ਸਾਰੀਆਂ ਕੁੜੀਆਂ ਹੁੰਦੀਆਂ ਜਿਨ੍ਹਾਂ ਦਾ ਫੇਸ ਖਰਾਬ ਹੋ ਜਾਂਦਾ। ਪਰ ਵਿੱਚੋਂ ਦੋ ਤਿੰਨ ਕੁੜੀਆਂ ਸੀਗੀਆਂ, ਤੁਹਾਨੂੰ ਵੀ ਪਤਾ ਕੀ ਕਹਿੰਦੀਆਂ ਸੀ, ਆਪਦਾ ਫੇਸ ਤਾਂ ਠੀਕ ਕਰ ਲੈ, ਫਿਰ ਹੀ ਤੁਹਾਨੂੰ ਦੱਸੂਗੀ, ਫਿਰ ਹੀ ਐਂ ਕਰੂਗੀ। ਕਿਸੇ ਕਮੀ ਕਰਕੇ ਹੋਇਆ ਸੀ ਮੈਨੂੰ ਵੀ, ਉਹ ਹੁਣ ਮੈਂ ਆਪਦੀ ਪੂਰੀ ਕਰ ਰਹੀ ਹਾਂ, ਠੀਕ ਹੈ। ਜਿਹੜੀਆਂ ਜਿਹੜੀਆਂ ਚੀਜ਼ਾਂ ਦੀ ਘਾਟ ਸੀ, ਮੈਂ ਉੱਦਾਂ ਦੇ ਫਰੂਟ ਲੈ ਰਹੀ ਹਾਂ, ਉੱਦਾਂ ਦੀ ਡਾਈਟ ਲੈ ਰਹੀ ਹਾਂ, ਤਾਂ ਮੇਰਾ ਫੇਸ ਸਹੀ ਹੋ ਰਿਹਾ। ਜ਼ਰੂਰ ਜਲਦੀ ਸ਼ੇਅਰ ਕਰੂੰਗੀ ਪ੍ਰੋਪਰ ਤਰੀਕੇ ਨਾਲ ਸਾਫ਼ ਕਰਕੇ ਵੀ ਤੁਸੀਂ ਵੀ ਆਪਣੀਆਂ ਬਲੈਮਿਸ਼ ਨੂੰ ਕਿੱਦਾਂ ਠੀਕ ਕਰ ਸਕਦੇ। ਲਓ ਬਈ, ਤਿਆਰੀ ਹੋ ਗਈ ਆਪਣੀ ਦੂਸਰੀ ਸਬਜ਼ੀ ਦੀ, ਸੈਕੰਡ ਸਬਜ਼ੀ ਦੀ ਤਿਆਰੀ ਹੋ ਗਈ, ਦਾਲ ਦੀ, ਸੌਰੀ। ਹੁਣ ਆਪਾਂ ਦਾਲ ਬਣਾਉਣੇ ਆ। ਪਹਿਲਾਂ ਸਬਜ਼ੀ ਬਣਾਈ ਆ, ਹੁਣ ਆਪਾਂ ਬਣਾ ਰਹੇ ਹਾਂ ਦਾਲ। ਲਓ ਬਈ, ਇੱਕ ਸਬਜ਼ੀ ਆਪਣੀ ਬਣ ਗਈ, ਠੀਕ ਹੈ। ਉਹ ਬਣਾਈਆਂ ਨੇ ਆਪਾਂ ਭਿੰਡੀਆਂ, ਦੂਜੀ ਬਣਾਈ ਆ ਆਪਾਂ ਦਾਲ, ਤੇ ਦਾਲ ਆਪਣੀ ਬਸ ਬਣਨ ਵਾਲੀ ਆ। ਦੋਨੇ ਕੰਮ ਹੋ ਗਏ। ਇਸ ਤੋਂ ਬਾਅਦ ਆਪਾਂ ਮਿੰਟ 'ਚ ਗੁੰਨ ਦੇਣਾ ਆਟਾ ਤੇ ਇਸ ਤੋਂ ਬਾਅਦ ਆਪਾਂ ਫ੍ਰੀ। ਬੱਲੇ ਬੱਲੇ। ਦੇਖੀ, ਇਹਨੂੰ ਝੂਟਾ ਦਵਾ ਕੇ ਲਿਆਏ ਨੇ ਸਕੂਟਰੀ ਤੇ। ਆ ਦੇਖ ਲਓ, ਦੇਖ ਲਓ, ਲੈ ਦੇ, ਹੁਣ ਇਹ ਉਤਰਦਾ ਨਹੀਂ ਹੈਗਾ। ਚਲੋ ਉਤਰੋ, ਉਤਰੋ।
ਆ ਟਿੱਡੀ ਚਾਤੀ। ਲੋ ਬਈ, ਅੱਜ ਹੈਗਾ ਸਾਡੀ ਗੁੜੀਆ ਦਾ ਬਰਥਡੇ, ਜਿਹੜੀ ਹੈਗੀ ਆ ਕੈਨੇਡਾ ਇਸ ਟਾਈਮ। ਅਰਸ਼ਦੀਪ ਸਾਡੀ, ਅਸੀਂ ਬਾਬਲੀ ਕਹਿੰਦੇ ਆ ਉਹਨੂੰ ਪਿਆਰ ਨਾਲ, ਜਿੱਥੇ ਅਸੀਂ ਕੱਲ ਉਹਦੇ ਸਹੁਰੇ ਗਏ ਸੀ। ਉਹਦਾ ਜਨਮ ਦਿਨ ਅੱਜ ਆਪਾਂ ਕੇਕ ਕੱਟਦੇ ਆ। ਸਾਰੇ ਬੱਚਾ ਪਾਰਟੀ ਨੂੰ ਬੁਲਾਇਆ ਤੇ ਮਾਸੀ ਨੇ ਮੈਨੂੰ ਵੀ ਬੁਲਾਇਆ, ਹਨਾ ਪੁੱਤ? ਚਲੋ ਚਲੀਏ, ਪਹੁੰਚ ਵੀ ਜਾਂਦੇ ਆ, ਪੌੜੀਆਂ ਤੋਂ ਥੱਲੇ ਉਤਰੇ ਨੀ। ਲੈ ਲਾ।
ਸੀਖਾਂ ਹੀ ਨਹੀਂ ਚੱਲਦੀਆਂ ਅਤੇ ਅਸਲ ਚੜੀ।
ਮੈਨੂੰ ਦੇ।
Happy birthday to you. Happy birthday to you. Happy birthday, dear Babli. Happy birthday to you. ਲੋ ਬਈ, ਕੱਲ ਵਾਲੇ ਵਲੌਗ ਤੋਂ ਬਾਅਦ ਅੱਜ ਕਰ ਰਹੇ ਹਾਂ ਨਵਾਂ ਵਲੌਗ ਸਟਾਰਟ, ਕਿਉਂਕਿ ਕੱਲ ਸਾਡੇ ਤੋਂ ਬਣਿਆ ਨਹੀਂ ਸੀਗਾ। ਬਸ ਕੰਮਾਂ ਕਾਰਾਂ ਕਰਕੇ ਅਸੀਂ ਉਲਝ ਜਾਂਦੇ ਹਾਂ, ਤਾਂ ਕਰਕੇ ਸਾਡੇ ਤੋਂ ਕਈ ਵਾਰ ਬਣਦਾ ਨਹੀਂ ਪ੍ਰੋਪਰ। ਬਟ ਅੱਜ ਆਪਾਂ ਕੱਲ ਵਾਲਾ ਵਲੌਗ, ਠੀਕ ਆ, ਅੱਜ ਸ਼ੂਟ ਕਰ ਰਹੇ ਹਾਂ। ਕੱਲ ਥੋੜਾ ਜਿਹਾ ਹੀ ਬਣਿਆ ਸੀਗਾ, ਫਿਰ ਇਸ ਤੋਂ ਬਾਅਦ ਕੰਮ ਧੰਦੇ ਹੋ ਗਏ, ਫਿਰ ਉਸ ਤੋਂ ਬਾਅਦ ਹੁਣ ਸ਼ੂਟ ਕਰ ਰਹੇ ਹਾਂ। ਤੇ ਹੁਣ ਆਪਾਂ ਜਿਹੜਾ ਹੈਗਾ ਗਾ ਰੈਡੀ ਹੋ ਗਏ ਆ, ਠੀਕ ਆ। ਬਾਕੀ ਦਾ ਰੈਡੀ ਬੁਟੀਕ ਤੇ ਜਾ ਕੇ ਹੋ ਜਾਂਗੇ। ਜਿੰਨਾ ਘਰੇ ਰੈਡੀ ਹੋਣਾ ਹੁੰਦਾ ਉਨਾ ਆਪਾਂ ਹੋ ਗਏ ਆ। ਜੁਝਾਰ ਸਿੰਘ ਜੀ ਵੀ ਨਹਾ ਲਏ ਆ, ਕੰਮ ਧੰਦੇ ਸਾਰੇ ਸਾਡੇ ਨਿਬੜ ਗਏ ਆ। ਟਾਈਮ ਅੱਜ ਵੀ ਕਾਫੀ ਹੋ ਗਿਆ, ਕਿਉਂਕਿ ਰਾਤ ਜੁਝਾਰ ਨੂੰ ਖੰਘ ਜੀ ਛਿੜੀ ਗਈ, ਤਾਂ ਕਰਕੇ ਬਸ ਸਾਡੇ ਤੋਂ ਜਿਹੜਾ ਹੈਗਾ ਉੱਠਿਆ ਨਹੀਂ ਗਿਆ ਸਵੇਰੇ। ਇੱਧਰ ਮੰਮੀ ਰੈਡੀ ਹੋਈ ਜਾਂਦੇ ਆ, ਮੰਮੀ ਨੇ ਜਾਣਾ ਅੱਜ ਆਪਦੇ ਪੇਕਿਆਂ ਨੂੰ। ਮੈਂ ਜਾਣਾ ਪੇਕਿਆਂ ਨੂੰ, ਛੇਤੀ ਕੱਢ ਸਫਾਰੀ, ਮੈਂ ਜਾਣਾ ਪੇਕਿਆਂ ਨੂੰ। ਅੱਜ ਮੈਂ ਨਹੀਂ ਚੱਲੀ ਪੇਕੇ, ਅੱਜ ਮੇਰੀ ਮੰਮੀ ਚੱਲੀ ਹੈ ਪੇਕੇ। ਹੀ ਛੱਡ ਕੇ ਆਵਾਂਗੇ ਅਸੀਂ।
ਤੇਰੀ ਭੂਆ ਕਿੱਥੇ?
ਮੇਰੇ ਪੇਕੇ ਨੇ ਉੱਥੇ, ਪੇਕੇ ਨੇ ਮੇਰੇ ਉੱਥੇ। ਭੂਆ ਦੇ ਘਰ ਵੀ ਪੇਕੇ ਹੁੰਦੇ ਨੇ। ਮੈਂ ਅੱਜ ਚੱਲੀ ਆ ਪੇਕੇ, ਰਿੱਕੀ ਆਪਦੇ ਚੱਲੇ ਨਾਨਕੇ, ਜੁਝਾਰ ਵੀ ਚੱਲਿਆ ਆਪਦੇ ਨਾਨਕੇ ਤੇ ਮੈਂ ਆਪਦੀ ਭੂਆ ਕੋਲ ਵੀ ਚੱਲੀ ਆ। ਮੰਮੀ ਚੱਲੇ ਆਪਦੇ ਪੇਕੇ। ਦੇਖੋ, ਸਾਡੇ ਇੱਕ ਬੰਦੇ ਨਾਲ ਕਿੰਨੀਆਂ ਹੀ ਰਿਸ਼ਤੇਦਾਰੀਆਂ। ਮੰਮੀ ਨਾਲ ਮਿਲਾਉਣਾ ਮੈਂ ਤੁਹਾਨੂੰ। ਬਈ, ਆਹ ਵਾਲੇ ਸੂਟ ਨਾਲ ਦਾ ਨਾ ਇੱਕ ਸੂਟ ਪਿਆ ਗਾ, ਜੇ ਕਿਸੇ ਨੂੰ ਆਪਦੀ ਮੰਮੀ ਵਾਸਤੇ ਚਾਹੀਦਾ ਹੁੰਦਾ। ਦੇਖ ਲਓ ਮੰਮੀ, ਅਗਲਾ ਮੈਨੂੰ ਤੇਰੀ ਫੋਟੋ ਭੇਜ ਕੇ ਐਂ ਕਹਿੰਦਾ ਸੀ ਆ ਮੈਂ ਆਪਦੀ ਮੰਮੀ ਵਾਸਤੇ ਸੂਟ ਲੈਣਾ ਹੈ ਜਾਏਗਾ। ਸੂਟ ਕਿਵੇਂ ਲੱਗਿਆ ਮੰਮਾ, ਤੁਹਾਨੂੰ ਪਸੰਦ ਆਇਆ? ਵੈਰੀ ਬਿਊਟੀਫੁਲ ਲੱਗਿਆ। ਲਓ ਬਈ, ਜੇ ਕਿਸੇ ਕੁੜੀ ਨੂੰ ਚਾਹੀਦਾ ਹੋਇਆ, ਆਹ ਵਾਲਾ ਪ੍ਰਿੰਟ ਇੱਕ ਹੈਗਾ ਸਾਡੇ ਕੋਲ, ਇੱਕੋ ਹੀ ਰਹਿ ਗਿਆ, ਪਰ ਲੈ ਸਕਦੇ ਹੋ ਜੇ ਲੈਣਾ ਹੋਇਆ। ਤੇ ਜਿਹੜਾ ਮੇਰੇ ਆਹ ਵਾਲਾ ਪ੍ਰਿੰਟ ਪਾਇਆ, ਆਊਟ ਆਫ ਸਟਾਕ ਹੈ ਨਹੀਂਗਾ ਹੁਣ। ਸੌਰੀ, ਪਲੀਜ਼ ਇਹਦੇ ਬਾਰੇ ਮੈਸੇਜ ਨਾ ਕਰਿਓ। ਇਹਦੇ ਬਾਰੇ ਮੈਸੇਜ ਕਰਨਾ ਹੋਇਆ, ਇਹਦੇ ਬਾਰੇ ਕਰ ਦਿਓ। ਮੈਂ ਮੰਮੀ ਨੂੰ ਕਿਹਾ, ਮੰਮੀ ਨੇ ਅੱਜ ਪੈਕ ਕਰ ਲਿਆ ਸਮਾਨ, ਸਾਡੇ ਕੋਲ ਸਾਰੇ ਬੈਗ ਵੱਡੇ ਆ। ਮੈਂ ਮੰਮੀ ਨੂੰ ਕਿਹਾ, ਮੈਂ ਕਿਹਾ, ਮੰਮੀ ਤੈਨੂੰ ਮੈਂ ਵਧੀਆ ਬੈਗ ਲੈ ਕੇ ਦੂੰ ਨਾ ਵੀ ਛੋਟਾ ਜਿਹਾ, ਜਿਹਦੇ ਵਿੱਚ ਮੇਰੀ ਮੰਮੀ ਸਾਰਾ ਸਮਾਨ ਪਾ ਲਿਆ ਕਰੂ। ਆ ਜਾ ਓਏ ਜੁਝਾਰ, ਆ ਜਾ ਜੁਝਾਰ, ਦਾਦੀ ਨੂੰ ਨਾਨਕੇ ਛੱਡ ਕੇ ਆਈਏ। ਭੱਜਿਆ। ਮੰਮੀ, ਪਤਾ ਕੀ ਗੱਲ ਆ ਮੰਮੀ, ਜਦੋਂ ਮੈਂ ਤਿਆਰ ਹੁੰਨੀ ਆ, ਮੇਰੇ ਵਾਰੀ ਵੀ ਮੇਰੇ ਮੂੰਹ ਕਨੀ ਦੇਖ ਕੇ ਹੀ ਹੱਸਦਾ ਹੁੰਦਾ ਡੈਡੀ ਵੀ ਇਹ ਤਿਆਰ ਹੋ ਕੇ ਕਿੱਧਰ ਨੂੰ ਜਾਂਦੇ ਆ।
ਓ ਬੋਲਿਓ। ਇੱਕ ਦਿਨ ਮੰਮੀ ਤੁਹਾਨੂੰ ਡੈਡੀ ਨੇ ਬੁਲਾਇਆ, ਤੁਸੀਂ ਬੋਲੇ ਨਹੀਂ। ਜਦੋਂ ਡੈਡੀ ਨੇ ਮੰਮੀ ਤੁਹਾਨੂੰ ਕਿਹਾ ਹੈ, ਮੰਮੀ, ਮੰਮੀ ਜੀ, ਮੰਮੀ ਜੀ, ਇੱਕ ਦਿਨ ਤੁਹਾਨੂੰ ਡੈਡੀ ਨੇ ਬੁਲਾਇਆ, ਤੁਸੀਂ ਬੋਲੇ ਨਹੀਂ। ਡੈਡੀ ਤੁਹਾਨੂੰ ਕਹਿੰਦੇ ਬੋਲੀਏ, ਤੁਸੀਂ ਕਹਿੰਦੇ ਹਾਂ। ਹੈ ਮੰਮੀ, ਇਹ ਕੀ ਚੱਕਰ ਆ? ਬੋਲੀਏ ਤੇ ਕਹੇ ਤਾਂ ਉਹਦੀ ਬੋਲੇ। ਇਹ ਮੰਮੀ ਐਂ ਕਹਿੰਦਾ ਵੀ ਦਾਦੀ ਅੱਜ ਮੇਰੀ ਕਿਵੇਂ ਮੈਡਮ ਜੀ ਬਣੀ ਫਿਰਦੀ ਆ ਕਿ ਨਹੀਂ ਡੈਡੀ? ਵੀ ਅੱਜ ਕਿਵੇਂ ਦਾਦੀ ਮੇਰੀ ਨਵਾਂ ਸੂਟ ਪਾ ਕੇ, ਪਰਸ ਚੱਕ ਕੇ। ਹਾਂ। ਆ ਦੇਖਿਓ, ਦੇਖਿਓ, ਤੁਹਾਡੀ ਪਰਸ ਦੇਖਦਾ ਮੰਮਾ ਤੁਹਾਡਾ। ਤੁਹਾਨੂੰ ਪੂਰੀ ਗੌਰ ਨਾਲ ਦੇਖ ਰਿਹਾ ਅਗਲਾ ਬਾਈ। ਜੋ ਯਾਰ ਦਾਦੀ ਕਿੱਥੇ ਚੱਲੇ? ਗੁੰਤਾਜ, ਐਂ ਹੁੰਦਾ ਫਿਰ ਦਾਦੇ ਦਾਦੀਆਂ ਨੂੰ ਤਾਂ। ਸਾਡਾ ਨਹੀਂ ਜੀ ਲੱਗਦਾ ਹੁੰਦਾ ਜਦੋਂ ਤੁਸੀਂ ਵਗ ਜਾਂਦੇ ਹੋ। ਇਹ ਤਾਂ ਫਿਰ ਜਵਾਕ ਨੇ, ਖੇਡਣਾ ਇਹਨਾਂ ਨਾਲ ਸਾਰਾ ਦਿਨ ਤੁਸੀਂ। ਆ ਜਾਓ ਕੇਰਾਂ ਮੰਮਾ, ਚੱਲ ਓਏ, ਚੱਲ ਚਲੀਏ, ਚੱਲ। ਉਹ ਪਾਪਾ ਕੋਲ ਚਲੋ ਗੱਡੀ 'ਚ। ਚਲੋ ਆ ਜਾਓ, ਆ ਜਾਓ, ਆ ਜਾਓ। ਚੱਲ ਜੁਝਾਰ ਆ ਜਾਓ ਭਾਈ, ਦਾਦੀ ਦੀ ਉਂਗਲ ਫੜ ਕੇ ਆਓ। ਚੱਲ ਦਾਦੀ ਦੀ ਉਂਗਲ ਫੜ ਕੇ ਆਓ। ਲੈ ਆ ਜਾਓ ਮੰਮੀ, ਗੱਡੀ ਕੰਨੀ ਆ ਜਾਓ। ਮੰਮੀ, ਗੱਡੀ ਕੰਨੀ ਆ ਜਾਓ। ਚੂਹੀ ਵਾਲੇ ਪਿੰਜਰੇ ਨੂੰ ਹੱਥ ਪਾ ਲਿਆ। ਆ ਜਾਓ।
ਚਲੋ।
ਲੋ ਬਈ ਗਾਇਸ, ਆਪਾਂ ਹੁਣ ਪਹੁੰਚ ਗਏ। ਕਿੱਥੇ ਪਹੁੰਚ ਗਏ ਆਪਾਂ ਹੁਣ? ਆਊਟਲੈਟ, ਠੀਕ ਆ, ਕਿਉਂਕਿ ਮੰਮੀ ਨੇ ਸਾਡੀ ਨੇ ਲੈਣੀ ਸੀ ਜੁੱਤੀ। ਮੰਮੀ ਨੂੰ ਮੈਂ ਇੱਥੋਂ ਹੀ ਦਵਾ ਕੇ ਲੈ ਕੇ ਜਾਂਦੀ ਹੁੰਨੀ ਆ। ਤੇ ਜਿਨ੍ਹਾਂ ਨੂੰ ਲੱਗਦਾ ਵੀ ਮੈਂ ਆਪ, ਮੈਨੂੰ ਲੱਗਦਾ ਮੈਂ ਆਪ ਬਹੁਤ ਘੱਟ ਲੈਂਦੀ ਹੁੰਨੀ ਆ ਚੀਜ਼ਾਂ, ਬਟ ਮੇਰੀ ਮੰਮੀ ਨੂੰ ਮੈਂ ਕਦੇ ਮਾੜੀ ਚੀਜ਼ ਨਹੀਂ ਪਾਉਣ ਦਿੱਤੀ। ਨਾ ਮੇਰੀ ਡਿੱਖਾਂ ਵਾਲੀ ਮੰਮੀ ਨੂੰ ਤੇ ਨਾ ਮੇਰੀ ਆਹ ਮੰਮੀ ਨੂੰ, ਦੋ ਮਾਵਾਂ ਦੋਨਾਂ ਨੂੰ ਹੀ ਖੁਸ਼ ਰੱਖੀ। ਚਲੋ ਬਈ, ਮੰਮੀ ਉਹ ਖੜੇ ਨੇ, ਹੁਣ ਆਪਾਂ ਪਹਿਲਾਂ ਬਲੂ ਪੈਰਟ ਦੇ ਜਾਵਾਂਗੇ। ਇਹ ਲੱਗੇ ਦੇਖ ਲਾਂਗੇ, ਕੋਈ ਗੱਲ ਨਹੀਂ, ਮੈਂ ਦੇਖ ਲੈਣੀ ਅੱਜ। ਮੈਂ ਕਿਹਾ ਮੈਂ ਆਵਦੀ ਮਾਂ ਨੂੰ ਕਦੇ ਮਾੜੀ ਚੀਜ਼ ਨਹੀਂ ਪਾਉਣ ਦਿੰਦਾ ਨਾ ਮਾਂ। ਚਲੋ ਬਲੂ ਪੈਰਟ ਪਹੁੰਚ ਗਏ।
ਹਾਂ, ਠੀਕ ਹੈ ਨਾ।
ਆ ਕਿਆ? ਦੋਨੇ ਪਾ ਕੇ ਦੇਖ ਲਓ।
ਮੈਂ ਦਿਖਾਈ ਉੱਧਰ ਨੂੰ ਕਰਕੇ।
ਸੋਹਣਾ ਲੱਗਿਆ ਨਾ?
ਇਹ ਵੀ ਸੋਹਣੀ ਹੈ ਨਾ ਵੀ।
ਹਾਂ ਹਾਂ।
ਉਹਦੇ ਨਾਲੋਂ ਵੱਧ ਸੋਹਣੀ ਹੈ ਨਾ।
ਉਹਦੇ ਨਾਲ।
ਪਾ ਲਓ, ਪਾ ਕੇ ਦੇਖ ਲਓ, ਦੋਨਾਂ ਪੈਰਾਂ 'ਚ ਪਾ ਕੇ ਦੇਖੋ।
ਉਹ ਦੇਖ ਲੈ, ਉਹ ਖੰਡਿਆਈ ਜਾਂਦਾ
ਨਿਕਲਦਾ ਨਹੀਂ, ਪੈਰ ਨਹੀਂ ਨਿਕਲਦਾ ਮੂਹਰੇ ਇਹਦੇ।
ਹਾਂ, ਮੂਹਰ ਨੂੰ ਜ਼ਿਆਦਾ।
ਨਹੀਂ, ਇਹਦੇ ਵਿੱਚ ਛੋਟਾ ਨੰਬਰ ਵੀ ਸੀਗਾ ਨਾ, ਕਿੱਧਰ ਗਿਆ ਉਹ? ਛੋਟਾ ਪਿਆ, ਪਾਓ ਮੰਮੀ, ਆ ਛੋਟਾ ਨੰਬਰ ਪਾਓ। ਹਾਂ, ਵੱਡਾ ਗਾ ਨੰਬਰ, ਛੋਟਾ ਨੰਬਰ ਪਾ ਕੇ ਦੇਖੋ। ਦੂਸਰਾ ਜੋ ਇਹਦੇ ਨਾਲ ਦਾ। ਲੈ, ਇਹ ਆਪਦੀ ਮੰਮਾ ਨੂੰ ਮਤਲਬ ਜੁੱਤੀਆਂ ਲੈ ਕੇ ਦੇ।
ਯਾਰ।
ਆਹ ਸਹੀ ਆ।
ਆ ਪਾ ਕੇ ਦੇਖੋ, ਇੱਕ ਤਾਂ ਬਲੈਕ ਹੀ ਵਧੀਆ ਲੱਗਿਆ ਹਨਾ, ਬਲੈਕ ਸਾਈਡ ਤੇ ਕਰ ਦੋ ਮੰਮੀ।
ਆਹੀ ਠੀਕ ਆ।
ਆਹ ਪਾ ਕੇ ਦੇਖੋ ਦੂਜਾ ਇਹਦੇ ਨਾਲ ਦਾ। ਯਾਰ ਕੀ ਕਰਦੇ ਹੋ? ਕੀੜੀ ਨੂੰ ਫੜਦੇ। ਲੈ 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 ਲੈ।
ਲਓ ਵੀ, ਸ਼ਾਪਿੰਗ ਡਨ ਕਰ ਲਈ ਅਸੀਂ।
ਸ਼ਾਇਦ ਮੰਮੀ ਨੇ ਇੱਕੋ ਹੀ ਲੈਤਾ, ਮੈਂ ਤਾਂ ਦੋ ਦਵਾ ਰਹੀ ਸੀ, ਮੰਮੀ ਕਹਿੰਦੀ ਨੋ ਓਨਲੀ ਵਨ।
ਕਿਉਂ? ਐਸੇ ਮੋਬਾਈਲ ਕਵਰ ਲੈ ਸਕਦੇ ਹੋ ਤੁਸੀਂ,
ਕਹਿੰਦੇ ਵੀ ਮੈਂ ਇੱਕੋ ਹੀ ਲੈਣਾ ਸੀ।
ਪਰ ਇਹ ਝੱਗੇ ਲਾਉਣਗੇ, ਝੱਗੇ। ਮਹਿੰਗਾ ਹੁੰਦਾ ਜੁਗਾੜ ਇੱਥੇ, ਕਿਉਂਕਿ ਦੁਕਾਨਾਂ ਦਾ ਕਿਰਾਇਆ ਮਹਿੰਗਾ ਹੈ ਨਾ ਇੱਥੇ ਦੁਕਾਨਾਂ।
ਇੱਕ ਗੱਲ ਸੁਣਾਵਾਂ ਭਾਈ, ਇੱਕ ਮੁੰਡਾ ਹੁੰਦਾਗਾ, ਉਹ ਨਾ ਇਹ ਲਿਫਾਫਾ ਲਈ ਆਉਂਦਾ ਹੁੰਦਾ ਆਪਦੇ ਘਰੇ।
ਹਾਂ ਹਾਂ
ਉਹ ਲਿਫਾਫਾ ਲਈ ਆਉਂਦਾ, ਉਹਦੀ ਮੰਮੀ ਆ ਕੇ ਕਹਿੰਦੀ ਆ ਵੀ ਕੀ ਆ ਲਿਫਾਫੇ 'ਚ? ਕਹਿੰਦਾ ਮੰਮੀ ਇਹ ਮੇਰੇ ਕਹਿੰਦਾ ਚੀਜੀ ਆ। ਕਹਿੰਦੀ ਵੀ ਮੈਨੂੰ ਵੀ ਦਿਖਾ। ਕਹਿੰਦਾ ਨਹੀਂ ਮੰਮੀ, ਇਹ ਮੇਰੇ ਖਾਣ ਵਾਲੀ ਆ। ਕਹਿੰਦਾ ਨਹੀਂ ਵੀ ਦਿਖਾ, ਮੈਨੂੰ ਤਾਂ ਦਿਖਾ। ਕਹਿੰਦਾ ਨਹੀਂ, ਮੇਰੇ ਖਾਣ ਵਾਲੀ ਆ। ਉਧਰੋਂ ਆ ਜਾਂਦੀ ਉਹਦੇ ਘਰ ਵਾਲੀ, ਜਿਹੜੀ ਉਹਦੀ ਮੰਮੀ ਹੁੰਦੀ ਆ ਮੁੰਡੇ ਦੀ, ਉਹ ਖੋਹ ਲੈਂਦੀ ਆ ਐਂ ਹੱਥ ਚੋਂ ਲਿਫਾਫਾ, ਉਹਦੇ ਵਿੱਚੋਂ ਨਿਕਲ ਆਉਂਦੀ ਆ ਜੁੱਤੀ।
ਹੂੰ
ਕਹਿੰਦਾ ਕਿਉਂ ਮੰਮਾ, ਕਿਹਾ ਸੀ ਨਾ ਇਹ ਮੇਰੇ ਖਾਣ ਵਾਲੀ ਆ।
ਆ ਫੜ।
ਠੀਕ ਹੈ, ਚੱਲੀਏ, ਚਲੋ।
ਆ ਜਾਓ, ਆ ਜਾਓ, ਆ ਜਾਓ। ਉਹ ਤਾਂ ਇੱਥੇ ਨਹੀਂ ਰਹਿਣਾ ਆਪਾਂ। ਠੀਕ ਆ ਭਾਈ, ਮੰਮੀ ਦੇ ਸੈਂਡਲ ਸੋਹਣੇ ਲੱਗੇ ਮੰਮੀ ਨੇ। ਲਓ ਭਾਈ, ਮੰਮੀ ਨੇ ਤਾਂ ਆਹ ਲੈ ਲਈ ਪਸੰਦ ਕਰਕੇ। ਗਾਇਸ ਦੇਖੋ, ਸੋਹਣੇ ਲੱਗਦੇ, ਦੱਸਿਓ ਕਮੈਂਟ ਕਰਕੇ। ਮੰਮੀ ਅੱਜ ਮੇਰੀ ਬੁਟੀਕ ਤੇ ਆਈ ਹੈ। ਰਿੱਕੀ ਲਿਆ ਚੂਹੇ ਮਾਰਨ ਵਾਲੀ ਦਵਾਈ, ਕਿਉਂਕਿ ਮਹਿਮਾਨ ਸਾਡੇ ਪਹੁੰਚ ਚੁੱਕੇ ਨੇ ਉੱਪਰ।
ਨਾ ਇੰਨੀ ਦਵਾਈ ਲੈ ਆਏ ਹੁਣ।
ਦੁੱਧ ਲਿਆ ਕੇ ਬਸ ਤੁਹਾਨੂੰ ਫਿਰ ਦੁਬਾਰੇ ਫੇਰ ਭਜਾਉਣੀ ਹੋਣੀ।
ਕਰਾ ਲਈ ਹੁਣ, ਬੈਠ ਗਈ ਹੁਣ ਚੁੱਪ ਜੇ ਕਰਕੇ।
ਨਾ ਯਾਦ ਰਹਿ ਗਿਆ ਇੰਨਾ ਸ਼ੁਕਰ ਆ।
ਹੁਣ ਤੇਰੇ 2-3 ਘੰਟੇ ਲੰਘ ਜਾਣਗੇ, 2-3 ਘੰਟੇ ਲੰਘ ਜਾਣਗੇ।
ਯਾਦ ਰਹਿ ਗਿਆ ਦੁੱਧ, ਇੰਨਾ ਸ਼ੁਕਰ
ਸ਼ੁਕਰ ਆ ਓਏ, ਗੱਲ ਪੱਕੀ ਓਏ।
ਯਾਦ ਆ ਗਿਆ ਵੀ ਦੁੱਧ ਵੀ ਨਹੀਂ।
ਓਏ ਰਿੱਕੀ ਤੇ ਯਾਦ ਆ ਓਏ ਵੀ ਦੁੱਧ ਵੀ ਲਿਆਉਣਾ
ਬੇਅੰਤ ਉਹਨਾਂ ਨੂੰ ਚਾਰੇ ਖੁੰਝੇ 'ਚ ਰੱਖ ਦਿਓ। ਬਸ ਇੱਕ ਗੱਲ ਹੋਰ, ਪਾਣੀ ਨਾ ਲਵੇ ਤਲੇ ਹੋਏ, ਉਹ ਖਾਣਾ ਸਾਰ ਬਾਹਰ ਨੂੰ ਭੱਜਣਗੇ ਪਾਣੀ ਨੂੰ।
ਰਾਤ ਨੂੰ ਜਾਣ ਲੱਗੇ।
ਠੀਕ ਹੈ ਵੀਰੇ, ਪਾਣੀ ਆਪਾਂ ਬੰਦ ਕਰ ਦਿੰਦੇ ਕਰਨ ਬਾਥਰੂਮ।
ਹਾਂ, ਤੇ ਉਦੋਂ ਦੀ ਉਹ ਬਾਹਰ ਨੂੰ ਭੱਜੇ, ਉਹਨਾਂ ਨੇ ਪਾਣੀ ਪੀ ਲਿਆ ਤਾਂ ਉੱਥੇ ਹੀ ਮਰਨਗੇ।
ਠੀਕ ਹੈ।
ਚਾਰੇ ਖੁੰਝੇ ਚਾਹੇ ਹੁਣੀ ਰੱਖ ਦਿੰਦੇ, ਲਾਈਨਾਂ ਬਣੀਆਂ ਹੋਈਆਂ ਕੱਟ ਕੇ ਹੋਈਆਂ ਹੋਈਆਂ।
ਵੀ ਉਹਨਾਂ ਦਾ ਦਮ ਘੁੱਟੂਗਾ ਫਿਰ ਇਹਦੇ ਨਾਲ।
ਹਾਂ, ਇਹ ਖਾਣਗੇ ਜ਼ਰੂਰ।
ਓਕੇ ਵੀਰੇ।
ਮੇਰੀ ਗੱਲ ਸੁਣੋ, ਬਾਥਰੂਮ ਦੀ ਕੁੰਡੀ ਬੰਦ ਕਰ ਦਿਓ,
ਆਪਦੇ ਹੱਥ ਜ਼ਰੂਰ ਧੋ ਲਿਓ, ਆਪਦੇ ਹੱਥ ਜ਼ਰੂਰ ਧੋ ਲਿਓ ਤੁਸੀਂ ਪੂਰਾ।
ਕੁੰਡੀ ਬੰਦ ਕਰ ਦਿਓ।
ਹਾਂ, ਸਾਬਣ ਨਾਲ ਧੋਇਓ ਪੁੱਤ। ਓਕੇ ਜੀ।
ਫਿਰ ਵੀ ਜਵਾਕ ਨੂੰ ਚੱਕਦੀ ਹੋ ਸਾਰਾ ਦਿਨ,
ਨਾ ਊਂ ਵੀ ਆਪ ਵੀ ਹੁਣ ਖਾਣਾ ਪੀਣਾ।
ਉਹੀ ਤਾਂ ਗੱਲ ਆ।
ਕਿਤੇ ਹੋਰ ਉੱਤੇ ਰੋਟੀ ਨੂੰ।
ਰਿੱਕੀ, ਕਲਿੱਪਾਂ ਸ਼ੇਅਰ।